ਬੜੀ ਤਕਲੀਫ ਹੋਈ ਹੈ ਮਾਨ ਦੇ ਵਿੱਚ بڑا ਰੰਟਾ ਸ਼ਗਾ ਕਿ ਅਸੀਂ ਕਦੇ ਸੁਪਣਾ ਨਹੀਂ ਸੀ ਲਾਇਆ ਸੀ ਕਿ ਦੋਸਤਾਂ ਦੀ ਸਰਕਾਰ ਇਹ ਹੋ ਜਾ ਆਰਡੀਨੈਂਸ ਕੱਢੇਗੀ ਅਸੀਂ ਤੇ ਸੋਚ ਰਹੇ ਸੀ ਗੁਰਦੁਆਰਾ ਕਰਤਾਰਪੁਰ ਸਰ ਦਾ ਜਿਹੜਾ ਲੰਗ ਹੈ ਉਹਨੂੰ ਖੋਲਿਆ ਜਾਵੇ ਪਰ ਉਹਨੂੰ ਕੀ ਘੋਰਣਾ ਸੀ ਇਹਨਾਂ ਨੇ ਹੋਰ ਪੈਨ ਲਿਆ ਮੈਂ ਅਮਨਿਕਰ ਸਾਹਿਬ ਨੂੰ ਚਿੱਠੀ ਵੀ ਲਿਖੀ ਹੈ ਜੀ ਤੇ ਕਿ ਕੁੜੀ ਹੋਰ ਮੈਂ ਮੈਸੇਜ ਦੇਣਾ ਚਾਹੁੰਦਾ ਹਾਂ ਅਗਰ ਸਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਕਰਨ ਦੇ ਲਈ ਪਾਕਿਸਤਾਨ ਦੀ ਕੋਈ ਵੀ ਓਪਕੜ ਸੈਣੀ ਬਗਤੇ ਅਸੀਂ ਨੂੰ ਕਨਪਾਕ ਸਮਝਾਂਗੇ ਪਰ ਉਹਦੇ ਦਰਸ਼ਨ ਕਰਨ ਤੋਂ ਅਸੀਂ ਵਾਂਝੇ ਰਹਿ ਜਾਵਾਂਗੇ ਕਿ ਸਾਡੇ ਤੇ ਬੈਨ ਬਿਲਕੁਲ ਨਾ ਲਾਇਆ ਜਾਏ ਅਸੀਂ ਅਪਲਾਈ ਕਰੀਏ ਅਗਰ ਪਾਕਿਸਤਾਨ ਦੀ ਸਰਕਾਰ ਸਾਨੂੰ ਵੀਜ਼ਾ ਦੇਵੇ ਤੇ ਸਾਨੂੰ ਜਾਣਾ ਚਾਹੀਦਾ ਉਹਦੇ ਵਿੱਚ ਸਾਨੂੰ ਹਿੰਦੁਸਤਾਨ ਦੀ ਇੱਕ ਸਰਕਾਰ ਦੀ ਕੋਈ ਗਰੰਟੀ ਹੋਣੀ ਚਾਹੀਦੀ ਸਾਨੂੰ ਆਪਣੇ ਰਿਸ਼ਤੇ ਨਨਕਾਣਾ ਸਾਹਿਬ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਕਿਹੜਾ ਬੈਂਤੋ ਚਿਲਾਇਆ ਹੈ ਕਿ ਫੌਰਨ ਟਾਓ ਹੋਰ ਕਹਿ ਦਿਓ ਭਈ ਜਿਹੜੇ ਸ਼ੇਖ ਆਪਣੇ ਰਿਸ਼ਤੇ ਦੇ ਉੱਤੇ ਨਨਕਾਣਾ ਸਾਹਿਬ ਜਾਣਾ ਚਾਹਣ ਉਹ ਜ਼ਰੂਰ ਜਾਣ ਅਸੀਂ ਕੋਈ ਰੁਕਾਵਟ ਨਹੀਂ ਪਾਵਾਂਗੇ ਹਿੰਦੁਸਤਾਨ ਦੀ ਸਰਕਾਰ ਨੇ ਪੰਜੂਬੀ ਦੀ ਸਰਕਾਰਾਂ ਨੂੰ ਇਹ ਲਿਖਿਆ ਕਿ ਸਿੱਖਾਂ ਨੂੰ ਗੁਰੂ ਨਾਨਕ ਪਾਸ਼ਾ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਪਾਕਿਸਤਾਨ ਵਿੱਚ ਗੁਰਪੁਰਬ ਮਨਾਉਣ ਦੀ ਇਜਾਜ਼ਤਾਂ ਦਿੱਤੀ ਜਾਵੇ ਤੇ ਉੱਥੇ ਨੌ ਜਾਣ ਦਿੱਤਾ ਜਾਵੇ। ਉਹਨਾਂ ਨੇ ਇਹ ਲਿਖਿਆ ਉਹਨਾਂ ਨੂੰ ਕਿ ਕਿਉਂਕਿ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਇਹ ਪ੍ਰੋਗਰਾਮ ਕੈਂਸਲ ਕੀਤਾ ਔਰ ਕੋਈ ਵੀ ਸ਼ਰਦਾਲੂ ਉੱਥੇ ਜਾਣ ਦੀ ਕੋਸ਼ਿਸ਼ ਨਾ ਕਰੇ। ਮੈਨੂੰ ਬੜੀ ਤਕਲੀਫ ਹੋਈ ਹੈ। ਮਹਾਂਦੇਵ ਵਿਚ ਬੜਾ ਰੰਜਸ਼ ਆਗਾ ਕਿ ਅਸੀਂ ਕਦੇ ਸੁਪਣਾ ਨਹੀਂ ਸੀ ਲਾਇਆ ਸੀ ਕਿ ਹਿੰਦੁਸਤਾਨ ਦੀ ਸਰਕਾਰ ਇਹ ਉਜਾ ਆਰਡੀਨੈਂਸ ਕੱਢੇਗੀ ਅਸੀਂ ਤੇ ਸੋਚ ਰਹੇ ਸੀ ਗੁਰਦੁਆਰਾ ਕਰਤਾਰਪੁਰ ਸਦਾ ਜੜਾ ਲੰਗਾ ਉਹਨੂੰ ਖੋਲਿਆ ਜਾਵੇ ਪਰ ਉਹਨੂੰ ਕੀ ਹੋਰਣਾ ਸੀ ਇਹਨਾਂ ਨੇ ਹੋਰ ਬੰਨ੍ਹ ਲਿਆ ਤਾ ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ ਮੈਂ ਆਮਨਿਸਟਰ ਸਾਹਿਬ ਨੂੰ ਚਿੱਠੀ ਵੀ ਲਿਖੀ ਹੈਗੀ ਤੇ ਇਸ ਵੀਡੀਓ ਰਾਹੀਂ ਮੈਂ ਮੈਸੇਜ ਦੇਣਾ ਚਾਹੁੰਦਾ ਹਾਂ ਅਗਰ ਸਾਨੂੰ ਗੁਰੂ ਨਾਨਕ ਸਾਹਿਬ ਦਾ ਦਰਸ਼ਨ ਕਰਨ ਦੇ ਲਈ ਪਾਕਿਸਤਾਨ ਦੀ ਕੋਈ ਵੀ ਔਕੜ ਸੈਣੀ ਪਵੇ ਤੇ ਅਸੀਂ ਉਹਨੂੰ ਕਨਪਾਕ ਸਮਝਾਂਗੇ ਪਰ ਉਹਦੇ ਦਰਸ਼ਨ ਕਰਨ ਤੋਂ ਅਸੀਂ ਵਾਂਝੇ ਨਹੀਂ ਲੰਘਣਾ ਚਾਹੁੰਦੇ ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਬੈਨ ਬਿਲਕੁਲ ਨਾ ਲਾਇਆ ਜਾਵੇ ਅਸੀਂ ਅਪਲਾਈ ਕਰੀਏ ਅਗਰ ਪਾਕਿਸਤਾਨ ਦੀ ਸਰਕਾਰ ਸਾਨੂੰ ਵੀਜ਼ਾ ਦੇਵੇ ਤੇ ਸਾਨੂੰ ਜਾਣਾ ਚਾਹੀਦਾ ਉਹਦੇ ਵਿੱਚ ਸਾਨੂੰ ਹਿੰਦੁਸਤਾਨ ਦੀ ਸਰਕਾਰ ਦੀ ਕੋਈ ਗਰੰਟੀ ਨਹੀਂ ਚਾਹੀਦੀ ਔਰ ਜੇ ਕਾਂਗੇ ਉਹਨਾਂ ਤੇ ਮਨਾ ਕੀਤਾ ਸੀ ਆਪਣੀ ਰਿਸ਼ਤੇ ਤੇ ਜਾ ਰਿਹਾ ਸਾਨੂੰ ਆਪਣੇ ਰਿਸ਼ਤੇ ਨਨਕਾਣਾ ਸਾਹਿਬ ਜਾਣ ਦੀ ਜਾਲ ਦਿੱਤੀ ਜਾਵੇ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਅਸੀਂ ਕਹਿਆ ਜੀ ਅੱਛਾ ਜੀ ਸਾਡੇ ਕੋਈ ਸਰਕਾਰ ਉੱਥੇ ਮਦਦ ਕਰੇ ਸਾਨੂੰ ਸਕੂਟੀ ਦੇਵੇ ਨਾ ਅਸੀਂ ਰੱਬ ਵਾਸਤੇ ਆਮ ਗੁਰਨਾਨਕ ਸਾਹਿਬ ਬਖਸ਼ਣਾ ਰਹਗਾ ਸਾਰਿਆਂ ਦੀ ਰੱਖਿਆ ਕਰਨ ਵਾਲਾ ਸਾਨੂੰ ਕਿਸੇ ਦੀ ਲੋੜ ਨਹੀਂ ਮਿਹਰਬਾਨੀ ਕਰਕੇ ਜਿਹੜੇ ਤੁਹਾਡੇ ਚੇਲੇ ਚੱਟੇ ਨਾਲ ਬੈਠੇ ਹੋਏ ਹਨ ਤੁਹਾਡੇ ਕੋਲ ਫੋਟੋਆਂ ਖਿਚਾ ਕੇ ਬੜੇ ਖੁਸ਼ ਹੁੰਦੇ ਹਨ। ਉਹਨਾਂ ਤੇ ਇਸ ਗੱਲ ਦਾ ਦਰਦ ਨਹੀਂ ਹੈ। ਭਈ ਨਕਾਣਾ ਸਾਹਿਬ ਜਾਣਾ ਨਹੀਂ ਜਾਣਾ ਉਹਨਾਂ ਕੋਈ ਦਰਦ ਨਹੀਂ ਹੈ। ਉਹ ਇੱਕ ਮਕਸਦ ਆਥੇ ਬੈਠੇ ਰਹੇ ਹੋਏ ਹਨ। ਗੁਰਦੁਆਰਿਆਂ ਦੇ ਉੱਤੇ। ਲੁੱਟਣ ਆਸਤੇ, ਕੋਟ ਉਸਤੇ ਸਰਕਾਰੀ ਫਾਇਦੇ ਉਠਾਣ ਆਸਤੇ ਉਹਨਾਂ ਨੂੰ ਕੋਈ ਦਰਦ ਨਹੀਂ। ਪਰ ਮੈਂ ਤੁਹਾਨੂੰ ਅੱਜ ਜੋੜ ਕੇ ਸਮੁੱਚੀ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜਾ ਬੈਂਤ ਤੁਸੀਂ ਲਾਇਆ ਹੈ ਇਹ ਫੌਰਨਤਾਓ ਹੋਰ ਇਹ ਕਹਦੇ ਹੋ ਭਈ ਜਿਹੜੇ ਸਿੱਖ ਆਪਣੇ ਰਿਸ ਦੇ ਉਤੇ ਨਨਕਾਣਾ ਸਾਹਿਬ ਜਾਣਾ ਚਾਹਣ ਉਹ ਜ਼ਰੂਰ ਜਾਣ ਅਸੀਂ ਕੋਈ ਰੁਕਾਵਟ ਨਹੀਂ ਪਾਵਾਂਗੇ ਜਿਨ੍ਹਾਂ ਕੋਲ ਵੀਜ਼ਾ ਹੋਣਗੇ ਅਸੀਂ ਫਲਾਣੀ ਤਰੀਕ ਤੋਂ ਲੈ ਕੇ ਫਲਾਣੀ ਤਰੀਕ ਤੱਕ ਹਰ ਸਿੱਖ ਨੂੰ ਜਿਹਦੇ ਕੋਲ ਵੈਲਿਡ ਵੀਜ਼ਾ ਹੈਗਾ ਉਹਨੂੰ ਜਾਣ ਦਿਆਂਗੇ ਇਤਨੀ ਬੇਨਤੀ ਕਰਨ ਲਈ ਮੈਂ ਹਾਜ਼ਰ ਹੋਇਆ ਉਮੀਦ ਹੈ ਸਿੱਖਾਂ ਦੇ ਹਿਰਦੇ ਸ਼ਾਂਤ ਕਰੋਗੇ ਦੁੱਖੀ ਨਹੀਂ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ